ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ 30 ਨੰਬਰ ਸ਼ਲੋਕ ਦੀ ਵਿਚਾਰ ਬਖਸ਼ਿਸ਼ ਕਰਦੇ ਨੇ। ਮਨ ਮਾਇਆ ਮੈਂ ਫੰਦ ਰਹਿਓ, ਬਿਸਰਿਓ ਗੋਬਿੰਦ ਨਾਮ, ਕਹੁ ਨਾਨਕ ਬਿਨ ਹਰਿ ਭਜਨ ਜੀਵਨ ਕਉਨੇ ਕਾਮ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਵੇਂ ਹਰ ਇੱਕ ਪਦਾਰਥ, ਹਰ ਇੱਕ ਸ਼ੈ ਕਿਸੇ ਪਰਪਜ, ਕਿਸੇ ਮਕਸਦ ਵਾਸਤੇ ਬਣੀ ਹੈ ਅਤੇ ਕੋਈ ਵੀ ਸ਼ੈ ਜਿਸ ਮਕਸਦ ਵਾਸਤੇ ਬਣੀ ਹੈ, ਜੇਕਰ ਉਸ ਮਕਸਦ ਦੀ ਪੂਰਤੀ ਨਹੀਂ ਹੁੰਦੀ ਤਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ ਉਸ ਪਦਾਰਥ ਦੀ ਹੋਂਦ, ਉਸ ਦਾ ਕੋਈ ਭਾਵ ਨਹੀਂ ਬਣਦਾ। ਸਾਹਿਬ ਪਾਤਸ਼ਾਹ ਕਹਿੰਦੇ ਨੇ ਹਰ ਇੱਕ ਜੀਵ ਨੂੰ, ਹਰ ਇੱਕ ਪਦਾਰਥ ਨੂੰ ਵਰਤਣ ਦਾ ਇੱਕ ਤਰੀਕਾ ਹੈ, ਇੱਕ ਢੰਗ ਹੈ। ਕੁਦਰਤ ਨੇ ਹਰ ਇੱਕ ਸ਼ੈ ਨੂੰ ਆਪਣੀ ਥਾਂ ਦੇ ਉੱਤੇ ਰੱਖਿਆ ਆ। ਸਾਹਿਬ ਪਾਤਸ਼ਾਹ ਕਹਿੰਦੇ ਉਸੇ ਤਰ੍ਹਾਂ ਤੇਰੇ ਜੀਵਨ ਨੂੰ ਵੀ, ਮਨੁੱਖਾ ਜੀਵਨ ਨੂੰ ਵੀ ਕੋਈ ਮਕਸਦ, ਕੋਈ ਪਰਪਜ ਦੇ ਕੇ ਸੰਸਾਰ ਤੇ ਭੇਜਿਆ ਵਾ। ਮਨ ਮਾਇਆ ਮੈਂ ਫੰਦ ਰਹਿਓ, ਬਿਸਰਿਓ ਗੋਬਿੰਦ ਨਾਮ, ਕਹੁ ਨਾਨਕ ਬਿਨ ਹਰਿ ਭਜਨ ਜੀਵਨ ਕਉਨੇ ਕਾਮ। ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੇ ਅੰਧ, ਕਹੁ ਨਾਨਕ ਹਰਿ ਭਜਨ ਬਿਨ ਪਰਤ ਤਾਹੇ ਜਮ ਫੰਦ। ਤੇਰਾ ਇਹ ਜੀਵਨ ਸਿਮਰਨ ਕਰਨ ਵਾਸਤੇ, ਬੰਦਗੀ ਕਰਨ ਹੇਤ, ਨਾਮ ਜਪਣ ਹੇਤ ਤੈਨੂੰ ਪ੍ਰਾਪਤ ਹੋਇਆ ਵਾ। ਇਸ ਮੁਕੱਦਸ ਸ਼ਬਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਜਿਸ ਪਰਪਜ ਹੇਤ ਇਹ ਜੀਵਨ ਤੈਨੂੰ ਪ੍ਰਾਪਤ ਹੋਇਆ, ਤੂੰ ਉਸੇ ਮਕਸਦ ਵਾਸਤੇ ਇਸ ਜੀਵਨ ਨੂੰ ਵਰਤਣਾ ਆ। ਜੇ ਨਾ ਵਰਤਿਆ ਤੇ ਜੀਵਨ ਵਿਅਰਥ ਚਲਾ ਜਾਏਗਾ। ਹਰ ਇੱਕ ਚੀਜ਼ ਦੀ ਵਰਤੋਂ ਹੈ, ਹਰ ਇੱਕ ਚੀਜ਼ ਦਾ ਵਰਤੋਂ ਵਿਹਾਰ ਹੈ। ਸਾਹਿਬ ਪਾਤਸ਼ਾਹ ਨੇ ਬੰਦੇ ਦੇ ਅਰਥ ਵੀ ਇਹੀ ਕੀਤੇ ਨੇ, ਬੰਦਾ ਹੋਏ ਸੋ ਬੰਦਗੀ ਗਹੇ, ਬੰਧਕ ਹੋਏ ਬੰਧ ਛੁਧ ਲਹੈ। ਸਾਹਿਬ ਪਾਤਸ਼ਾਹ ਕਹਿੰਦੇ ਨੇ ਤੇਰੇ ਮਨੁੱਖਾ ਜਨਮ ਦਾ ਲਾਹਾ ਲਾਭ ਵੀ ਇਹੀ ਹੈ ਕਿ ਮਾਨਸ ਜਨਮ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਕਹਿਣ ਲੱਗੇ ਜਿਹੜਾ ਮਨੁੱਖਾ ਜਨਮ ਹੈ, ਜਿਹੜਾ ਮਨੁੱਖਾ ਸਰੀਰ ਆ, ਤੈਨੂੰ ਪ੍ਰਾਪਤ ਹੋਇਆ ਹੈ, ਉਸ ਕਰਤੇ ਦੀ ਇੱਛਾ ਦੇ ਨਾਲ ਪ੍ਰਾਪਤ ਹੋਇਆ। ਤੇਰੀ ਆਪਣੀ ਇਹਦੇ ਵਿੱਚ ਕੋਈ ਕੰਟਰੀਬਿਊਸ਼ਨ, ਤੇਰੀ ਆਪਣੀ ਕੋਈ ਹਿੱਸੇਦਾਰੀ ਨਹੀਂ ਹੈ। ਇਹ ਰਹਿਮਤ ਹੈ, ਇਹ ਬਖਸ਼ਿਸ਼ ਹੈ, ਬਖਸ਼ਿਸ਼ ਦੇ ਨਾਲ ਇਹਦੀ ਪ੍ਰਾਪਤੀ ਹੋਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਮਨੁੱਖਾ ਸਰੀਰ ਤੈਨੂੰ ਪ੍ਰਾਪਤ ਹੋਇਆ ਹੈ। ਇਹ ਅਟੇਨਡ ਹੈ, ਅਬਟੇਨਡ ਨਹੀਂ। ਕਹਿਣ ਦਾ ਭਾਵ ਉਹਦੀ ਬਖਸ਼ਿਸ਼ ਨਾਲ ਹੈ। ਤੇਰੀ ਆਪਣੀ ਕੋਈ ਇਹਦੇ ਵਿੱਚ ਪਾਇਆ ਨਹੀਂ, ਤੇਰੀ ਆਪਣੀ ਕੋਈ ਮਿਹਨਤ ਨਹੀਂ ਹੈ। ਬੰਦਾ ਕਈ ਵਾਰੀ ਸੋਚਦਾ ਹੈ ਕਿ ਸ਼ਾਇਦ ਮੇਰੀ ਇਹਦੇ ਵਿੱਚ ਕੋਈ ਮੁਸ਼ੱਕਤ ਹੋਏਗੀ। ਨਹੀਂ, ਸਾਹਿਬ ਪਾਤਸ਼ਾਹ ਕਹਿੰਦੇ ਕੋਈ ਤੇਰੀ ਮੁਸ਼ੱਕਤ ਨਹੀਂ, ਕੋਈ ਤੇਰਾ ਯਤਨ ਨਹੀਂ ਇਹਦੇ ਪਿੱਛੇ, ਇਹ ਉਹਦੀ ਬਖਸ਼ਿਸ਼ ਹੀ ਹੈ। ਜੇ ਉਹ ਬਖਸ਼ਿਸ਼ ਨਾ ਕਰਦਾ ਤੇ ਹੋ ਸਕਦਾ ਤੂੰ ਅੱਜ ਵੀ ਪਸ਼ੂਆਂ ਦੀਆਂ ਜੂਨਾਂ ਦੇ ਵਿੱਚ ਤੁਰਿਆ ਫਿਰਦਾ ਹੁੰਦਾ। ਜੇ ਉਹਦੀ ਰਹਿਮਤ ਨਾ ਹੁੰਦੀ ਤਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ, ਉਹਦੀ ਬਖਸ਼ਿਸ਼ ਤੋਂ ਬਿਨਾਂ ਹੋ ਸਕਦਾ ਪਰਤ ਕੇ ਫਿਰ ਤੇਰੇ ਜੀਵਨ ਤੂੰ ਉਹਨਾਂ ਪਸ਼ੂਆਂ ਵੱਲ, ਉਹਨਾਂ ਜੀਵਾਂ ਵੱਲ ਧਿਆਨ ਮਾਰ ਕੇ ਦੇਖ ਕਿਸ ਤਰ੍ਹਾਂ ਦਾ ਹੈ। ਚਾਰ ਪਾਂਵ ਦੋਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਹੈ। ਕਹਿਣ ਲੱਗੇ ਚਾਰ ਪੈਰ ਹੋਣ, ਦੋ ਸਿੰਗ ਹੋਣ, ਗੂੰਗਾ ਮੁਖ ਹੋਵੇ, ਕਹਿਣ ਲੱਗੇ ਉਸ ਵਕਤ ਕਿਵੇਂ ਗੁਣ ਗਾਏਗਾ? ਤੈਨੂੰ ਗੁਣ ਗਾਉਣ ਵਾਸਤੇ ਹੀ ਇਹ ਜੀਵਨ ਦਿੱਤਾ ਆ, ਕਿਉਂਕਿ ਜੀਭ ਦੇ ਨਾਲ ਗੁਣ ਗਾਏ ਜਾ ਸਕਦੇ ਨੇ। ਹੋਰ ਧਰਤੀ ਤੇ ਕਿਸੇ ਜੀਵ ਦੇ ਕੋਲ ਇਸ ਤਰ੍ਹਾਂ ਦੀ ਜੀਭ ਨਹੀਂ ਜਿਹੜੀ ਗੁਣ ਗਾ ਸਕੇ। ਸਾਰੇ ਜੀਵ ਕੇਵਲ ਆਪਣੇ ਭੋਜਨ ਵਾਸਤੇ ਆਪਣੀ ਜੀਭ ਦੀ ਵਰਤੋਂ ਕਰਦੇ, ਆਪਣੀ ਚੁੰਝ ਦੀ ਵਰਤੋਂ ਕਰਦੇ। ਇਕੱਲਾ ਮਨੁੱਖੀ ਮੁਖ ਹੀ ਹੈ ਜਿਹਦੇ ਵਿੱਚੋਂ ਨਾਮ ਵੀ ਜਪਿਆ ਜਾ ਸਕਦਾ। ਧਰਤੀ ਤੇ ਸਾਰੇ ਜੀਵ ਕੇਵਲ ਮੁਖ ਰਾਹੀਂ ਭੋਜਨ ਹੀ ਖਾਂਦੇ ਨੇ, ਤੇ ਜੇ ਮਨੁੱਖ ਵੀ ਆਪਣੇ ਮੁਖ ਰਾਹੀਂ ਭੋਜਨ ਹੀ ਖਾਵੇ ਤੇ ਮਨੁੱਖ ਵਿੱਚ ਤੇ ਪਸ਼ੂ ਵਿੱਚ ਫਿਰ ਕੀ ਫਰਕ ਰਹਿ ਗਿਆ? ਪਸ਼ੂ ਆਪਣੇ ਮੂੰਹ ਨਾਲ ਚਾਰਾ ਖਾਂਦਾ ਹੈ ਤੇ ਬੰਦਾ ਆਪਣੇ ਮੂੰਹ ਦੇ ਨਾਲ 36 ਪ੍ਰਕਾਰ ਦੇ ਪਕਵਾਨ ਇਕੱਲੇ ਖਾ ਖਾ ਕੇ ਉਹਦੇ ਰਸਾਂ ਦੇ ਵਿੱਚ ਹੀ ਪਿਆ ਰਹੇ। ਪਸ਼ੂ ਵਿੱਚ ਤੇ ਬੰਦੇ ਵਿੱਚ ਕੀ ਫਰਕ ਰਹਿ ਗਿਆ ਫਿਰ? ਸਾਰੇ ਜੀਵ ਕੰਨਾਂ ਦੇ ਨਾਲ ਸੁਣਦੇ ਨੇ ਚੁਗਿਰਦੇ ਦੇ ਵਿੱਚੋਂ। ਕੰਨਾਂ ਦੀ ਵਰਤੋਂ ਕਿਉਂ ਕਰਦੇ ਨੇ? ਕੋਈ ਖਤਰਾ ਚੁਗਿਰਦੇ ਵਿੱਚ ਭਾਸਦਾ ਹੈ, ਕੋਈ ਖਤਰਾ ਵਿਆਪਦਾ ਹੈ, ਤਾਂ ਜੀਵ ਉਹਦੇ ਤੋਂ ਅਲਰਟ ਹੋ ਜਾਂਦੇ ਨੇ, ਚੌਕਸ ਹੋ ਜਾਂਦੇ ਨੇ, ਆਪਣੀ ਜਾਨ ਬਚਾਉਂਦੇ ਨੇ। ਕੰਨਾਂ ਦਾ ਕੰਮ ਇੰਨਾ ਕੁ ਹੈ, ਚੁਗਿਰਦੇ ਦੇ ਵਿੱਚ ਵਾਪਰਨ ਵਾਲੀਆਂ ਧੁਨੀਆਂ, ਵਾਪਰਨ ਵਾਲੇ ਸ਼ਬਦਾਂ ਨੂੰ ਕੈਚ ਕਰਕੇ ਜੀਵ ਤੱਕ ਪਹੁੰਚਾਵੇ ਤੇ ਉਹਨਾਂ ਨੂੰ ਸੁਣ ਕੇ ਉਹ ਆਪਣੇ ਭਲੇ ਵਾਸਤੇ ਸੋਚ ਸਕੇ, ਆਪਣਾ ਖਤਰੇ ਤੋਂ ਬਚ ਸਕੇ। ਕੋਈ ਚੁਗਿਰਦੇ ਦੇ ਵਿੱਚ ਕੋਈ ਨਾ ਕੋਈ ਖਤਰਾ ਉਹਨੂੰ ਜਦੋਂ ਭਾਸੇ ਤਾਂ ਉਹ ਕੰਨਾਂ ਦੇ ਰਾਹੀਂ ਫਿਰ ਸੁਣ ਕੇ ਦੌੜਦਾ ਹੈ। ਤੇ ਜੇ ਬੰਦਾ ਵੀ ਕੰਨਾਂ ਦੀ ਇਸੇ ਤਰ੍ਹਾਂ ਹੀ ਵਰਤੋਂ ਕਰੇ ਤੇ ਫਿਰ ਬੰਦੇ ਦਾ ਤੇ ਪਸ਼ੂ ਦਾ ਕੀ ਫਰਕ ਰਹਿ ਗਿਆ? ਜੀਵਾਂ ਦੇ ਕੋਲ ਅੰਗ ਹਨ ਭੋਜਨ ਚੁਣਨ ਵਾਸਤੇ, ਬੰਦੇ ਕੋਲ ਵੀ ਅੰਗ ਹਨ ਚੱਲਣ ਵਾਸਤੇ, ਪਰ ਕਹਿਣ ਲੱਗੇ ਮਨੁੱਖ ਦੇ ਪੈਰਾਂ ਦੇ ਨਾਲ ਉਹਦੀ ਸੁਰਤ ਜੁੜੀ ਹੋਈ ਹੈ। ਕਿਵੇਂ? ਮਨੁੱਖ ਦੀ ਸੁਰਤ ਬੰਦੇ ਨੂੰ ਸਤਸੰਗਤ ਵਿੱਚ ਲਿਜਾ ਸਕਦੀ ਹੈ, ਜੀਵ ਦੀ ਸੁਰਤ ਉਹਨੂੰ ਸਤਸੰਗਤ ਦੇ ਵਿੱਚ ਨਹੀਂ ਲਿਜਾ ਸਕਦੀ। ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਬੰਦੇ ਦੇ ਕੋਲ ਅੱਖਾਂ ਹਨ, ਜੀਵਾਂ ਕੋਲ ਵੀ ਅੱਖਾਂ ਨੇ, ਪਰ ਉਹ ਅੱਖਾਂ ਦੇ ਨਾਲ ਕੇਵਲ ਆਪਣਾ ਨਿਸ਼ਾਨਾ ਤੈਅ ਕਰਦੇ ਨੇ, ਕੇਵਲ ਆਪਣੇ ਭੋਜਨ ਦੀ ਜਾਂਚ ਪੜਤਾਲ ਹੀ ਕਰ ਸਕਦੇ ਨੇ, ਦੂਰੋਂ ਦੇਖ ਸਕਦੇ ਨੇ ਕਿੱਥੇ ਖਾਣ ਵਾਸਤੇ, ਕਿੱਥੇ ਪੀਣ ਵਾਸਤੇ ਪਦਾਰਥ ਮਿਲੇਗਾ। ਤੇ ਬੰਦੇ ਦੀਆਂ ਅੱਖਾਂ ਵੀ ਇਸੇ ਤਰ੍ਹਾਂ ਹੀ ਦੇਖਦੀਆਂ ਰਹਿਣ ਤਾਂ ਫਿਰ ਇੱਥੇ ਇੱਕ ਸ਼ੱਕ ਹੁੰਦਾ ਵੀ ਬੰਦਾ ਤੇ ਪਸ਼ੂ ਕਿਤੇ ਦੋਵੇਂ ਇੱਕੋ ਜਿਹੇ ਤਾਂ ਨਹੀਂ ਹੋ ਗਏ।
ਫਿਰ ਸਤਿਗੁਰਾਂ ਨੂੰ ਕਹਿਣਾ ਪਿਆ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਕਹਿਣ ਲੱਗੇ, ਕਿਤੇ ਤੂੰ ਮਨੁੱਖਾ ਜਾਤੀ ਦੇ ਵਿੱਚ ਜਨਮ ਲੈ ਕੇ ਪਸ਼ੂਆਂ ਵਾਲੀਆਂ ਕਰਤੂਤਾਂ ਵਿੱਚ ਤਾਂ ਨਹੀਂ ਫਸਿਆ ਪਿਆ? ਕਰਤੂਤ ਪਸ਼ੂ ਕੀ ਮਾਨਸ ਜਾਤ। ਤੇਰੇ ਕੋਲ ਜਿਹੜੇ ਇੱਕ ਇੱਕ ਅੰਗ ਸੀ, ਉਸ ਅਕਾਲ ਨੇ, ਉਸ ਕਰਤੇ ਨੇ ਦਿੱਤੇ ਸੀ, ਤੂੰ ਇਹਨਾਂ ਦੀ ਵਰਤੋਂ ਜਿਹੜਾ ਹੈਗਾ ਉਹ ਬੜੀ ਉੱਚਤਮ ਤਰੀਕੇ ਨਾਲ ਕਰਨੀ ਸੀ। ਤੂੰ ਇਸ ਤਰ੍ਹਾਂ ਨਹੀਂ, ਜੇ ਤੂੰ ਵੀ ਇਸੇ ਤਰ੍ਹਾਂ ਹੀ ਵਰਤ ਰਿਹਾ ਹੈ ਕੇਵਲ ਸਰੀਰ ਦੀ ਵਰਤੋਂ ਵਿਹਾਰ ਦੇ ਰੂਪ ਦੇ ਵਿੱਚ, ਤੇ ਫਿਰ ਕਹਿਣ ਲੱਗੇ ਇਹ ਸਾਰਾ ਕੁਝ ਤੇਰੇ ਨਾਲੋਂ ਵਧੀਕ ਬਹੁਤ ਸਾਰੇ ਜਾਨਵਰਾਂ, ਬਹੁਤ ਸਾਰੇ ਪਸ਼ੂਆਂ ਨੂੰ ਦਿੱਤਾ ਹੈ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ, ਫਿਰ ਕਹਿਣ ਲੱਗੇ ਤੂੰ ਗੁਣ ਕਿਵੇਂ ਗਾਏਗਾ ਜੇਕਰ ਤੂੰ ਪਰਤ ਕੇ ਫਿਰ ਉਹਨਾਂ ਜੋਨਾਂ ਵਿੱਚ ਚਲਾ ਗਿਆ, ਉਹਦੀ ਬਖਸ਼ਿਸ਼ ਤੋਂ ਬਿਨਾਂ, ਉਹਦੀ ਰਹਿਮਤ ਤੋਂ ਬਿਨਾਂ ਪਰਤ ਕੇ ਫਿਰ ਪਸ਼ੂ ਹੋ ਗਿਆ, ਤੇ ਫਿਰ ਕੀ ਕਰੇਗਾ? ਕਿਉਂਕਿ ਪਸ਼ੂਆਂ ਦੇ ਵਿੱਚ ਦੀ ਲੰਘ ਕੇ ਆਇਆ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਕਹਿੰਦੇ ਬਹੁਤ ਜਨਮ, ਕਈ ਜਨਮ ਭਏ ਕੀਟ ਪਤੰਗਾ, ਕੀੜਿਆਂ ਦੀ ਜੂਨੀ ਵਿੱਚ, ਪਤੰਗਿਆਂ ਦੀ, ਹਵਾ ਵਿੱਚ ਉੱਡਣ ਵਾਲੇ ਪਤੰਗਿਆਂ ਦੀ ਜੂਨੀ ਵਿੱਚ ਪਿਆ ਰਿਹਾ। ਤੇ ਕਈ ਜਨਮ ਸ਼ਬਦ ਵਰਤਿਆ ਹੈ, ਬੇਅੰਤ ਜਨਮ। ਕਈ ਜਨਮ ਗਜ ਮੀਨ ਕੁਰੰਗਾ, ਗਜ ਹਾਥੀ ਨੂੰ ਕਹਿੰਦੇ ਨੇ, ਮੀਨ ਮਛਲੀ ਨੂੰ, ਕੁਰੰਗ ਹਿਰਨ ਨੂੰ ਕਿਹਾ ਜਾਂਦਾ ਹੈ। ਕਈ ਜਨਮ ਪੰਖੀ ਸਰਪ ਹੋਇਓ, ਹਵਾ ਦੇ ਵਿੱਚ ਉੱਡਣ ਵਾਲੇ ਪੰਛੀ, ਧਰਤੀ ਤੇ ਰੇਂਗਣ ਵਾਲੇ ਕੀੜੇ ਸਰਪ। ਕਈ ਜਨਮ ਹੈਵਰ ਬ੍ਰਿਖ ਜੋਇਓ, ਕਹਿਣ ਲੱਗੇ ਘੋੜਿਆਂ ਦੀ ਜੂਨੀ, ਬ੍ਰਿਖ ਬਲਦਾਂ ਦੀ ਜੂਨੀ, ਜੋੜੇ ਹੁੰਦੇ ਨੇ ਬਲਦ, ਇਹ ਸਾਰੀਆਂ ਜੂਨਾਂ ਵਿੱਚ ਦੀ ਤਾਂ ਲੰਘ ਕੇ ਆਇਆ ਹੈ। ਤੇ ਫਿਰ ਕਹਿਣ ਲੱਗੇ ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਈ ਜਨਮ ਸ਼ਾਖ ਕਰ ਉਪਾਇਆ, ਲੱਖ 84 ਜੋਨ ਭਰਮਾਇਆ। ਇਹ ਵੀ ਇੱਕ ਸਮਾਂ ਸੀ, ਸ਼ਾਖਾਂ ਦੇ ਵਿੱਚ ਦੀ ਲੰਘ ਕੇ ਆਇਆ। ਕਿਤੇ ਮਨੁੱਖ ਥੋੜ੍ਹਾ ਜਿਹਾ ਸਿੰਸੀਅਰਟੀ ਦੇ ਨਾਲ, ਕਿਤੇ ਬੜੀ ਸੰਵੇਦਨਸ਼ੀਲਤਾ ਦੇ ਨਾਲ ਇਹਨਾਂ ਗੱਲਾਂ ਨੂੰ ਮਹਿਸੂਸ ਕਰਨਾ ਸਿੱਖ ਲਵੇ। ਵੈਸੇ ਸਿੱਖਣ ਦੀ ਲੋੜ ਵੀ ਨਹੀਂ ਹੈ, ਇਹ ਕੋਈ ਸਕੂਲ ਦਾ ਵਿਸ਼ਾ ਨਹੀਂ ਹੈ, ਇਹ ਮਨੁੱਖ ਦੇ ਅੰਦਰ ਦੀ ਗੱਲ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ, ਚਿਰੰਕਾਲ ਮਤਲਬ ਬੜੇ ਲੰਮੇ ਸਮੇਂ ਤੋਂ ਬਾਅਦ ਇਹ ਮਨੁੱਖਾ ਦੇਹੀ ਤੈਨੂੰ ਪ੍ਰਾਪਤ ਹੋਈ ਹੈ। ਤੇ ਕਿਤੇ ਇਹ ਨਾ ਹੋਵੇ ਕਿਤੇ ਮਨੁੱਖਾ ਦੇਹੀ ਜਿਹੜੀ ਪ੍ਰਾਪਤ ਹੋਈ ਹੈ ਇਹਨੂੰ ਇੰਜ ਹੀ ਗਵਾ ਲਵੇਂ, ਇੰਜ ਹੀ ਬਰਬਾਦ ਕਰ ਦੇ। ਬਰਬਾਦ ਨਹੀਂ ਕਰਨੀ, ਸੰਭਾਲਣੀ ਹੈ। ਇਹ ਬਹੁਤ ਲੰਮੇ ਸਮੇਂ ਤੋਂ ਬਾਅਦ ਇੱਕ ਤੈਨੂੰ ਸਮਾਂ ਮਿਲਿਆ, ਇਸ ਸਮੇਂ ਦੇ ਇੱਕ ਇੱਕ ਪਲ ਨੂੰ ਸੰਭਾਲ, ਬੜਾ ਪ੍ਰੈਸ਼ੀਅਸ ਹੈ। ਜਿਵੇਂ ਕੋਈ ਬੱਚਾ ਇੱਕ ਸਾਲ ਮਿਹਨਤ ਕਰਦਾ ਨਾ, ਤੇ ਇੱਕ ਸਾਲ ਦੀ ਮਿਹਨਤ ਤੋਂ ਬਾਅਦ ਇੱਕ 3 ਘੰਟਿਆਂ ਦਾ ਇਮਤਿਹਾਨ ਹੁੰਦਾ, ਜਿਸ ਇਮਤਿਹਾਨ ਦੇ ਵਿੱਚ ਉਹਨੇ ਆਪਣੇ ਸਾਲ ਦੀ ਮਿਹਨਤ ਜਿਹੜੀ ਹੈਗੀ ਆ ਉਹ ਐਫਰਟ ਪਾ ਦੇਣਾ ਹੁੰਦਾ ਹੈ। ਤੂੰ 84 ਲੱਖ ਜੂਨਾਂ ਵਿੱਚ ਦੀ ਲੰਘ ਕੇ ਆਇਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਸਮਾਂ ਤੈਨੂੰ ਆ ਮਨੁੱਖ ਦੇ ਰੂਪ ਵਿੱਚ ਮਿਲਿਆ ਵਾ।
ਤੇ ਇਸ ਸਮੇਂ ਦਾ ਪਤਾ ਵੀ ਕੋਈ ਨਹੀਂ, ਤੇਰੇ ਕੋਲ ਨਿਸ਼ਚਿਤ ਸਮਾਂ ਨਹੀਂ। ਹੁਣ ਪੇਪਰ ਦੇ ਵਿੱਚ ਬੱਚਾ ਬੈਠਦਾ, ਉਹਦੇ ਕੋਲ ਸਮਾਂ ਤਾਂ ਹੈ ਨਾ ਵੀ 11 ਵਜੇ ਐਗਜ਼ਾਮ ਸ਼ੁਰੂ ਹੋ ਕੇ ਭਾਈ 2 ਵਜੇ ਸਮਾਪਤ ਹੋਏਗਾ। ਤੇਰਾ ਮਨੁੱਖਾ ਜਨਮ ਦਾ ਪਤਾ ਹੀ ਕੋਈ ਨਹੀਂ, ਸਮਾਪਤ ਕਦੋਂ ਹੋ ਜਾਣਾ ਹੈ, ਕਦੋਂ ਚੱਲ ਜਾਣਾ, ਕਦੋਂ ਜਿਹੜਾ ਹੈਗਾ ਇੱਥੋਂ ਚਾਲੇ ਮਾਰ ਦੇਣੇ ਨੇ। ਅਗਲਾ ਪਲ, ਅਗਲਾ ਮਿੰਟ, ਇੱਕ ਪਲ ਦਾ ਵਿਸ਼ਵਾਸ ਵਿਸਾਹ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚੋਂ ਸ਼ਬਦ ਆਪਾਂ ਪੜ੍ਹਦੇ, ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਭਾਂਡੇ ਦਾ ਕਿੰਨਾ ਕੁ ਭਰੋਸਾ ਕਰੇਗਾ? ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਕਹਿੰਦੇ ਇਸ ਭਾਂਡੇ ਦਾ ਕੀ ਭਰਵਾਸਾ, ਥੋੜ੍ਹੀ ਜਿਹੀ ਚੋਟ ਲੱਗੀ ਤੇ ਕਦੋਂ ਫੁੱਟ ਜਾਏ। ਕੱਚੇ ਭਾਂਡੇ ਵਰਗਾ ਇਹ ਤਨ, ਕੱਚ ਦੇ ਬਰਤਨ ਵਰਗਾ ਇਹ ਤਨ। ਤੇ ਕਹਿਣ ਲੱਗੇ ਕੱਚ ਦੇ ਬਰਤਨ ਵਰਗੇ ਤਨ ਨੂੰ ਕਿਤੇ ਗੁਰੂ ਮਿਲ ਜਾਵੇ ਤੇ ਕੱਚ ਤੋਂ ਕੰਚਨ ਕਰ ਦੇਵੇ ਤੈਨੂੰ। ਕੱਚੇ ਭਾਂਡੇ ਵਰਗਾ ਇਹ ਤਨ, ਕੱਚੇ ਭਾਂਡੇ ਵਰਗਾ ਇਹ ਜੀਵਨ, ਕਹਾਂ ਵਿਸਾਸਾ। ਪ੍ਰਿੰਸੀਪਲ ਹਰਭਜਨ ਸਿੰਘ ਦੇ ਜੀਵਨ ਚੋਂ ਸ਼ਾਇਦ ਮੈਂ ਪਹਿਲਾਂ ਵੀ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ। ਉਹਨਾਂ ਨੇ ਬੜੀ ਸੋਹਣੀ ਇੱਕ ਘਟਨਾ ਸੁਣਾਈ ਆਪਣੇ ਜੀਵਨ ਦੀ। ਉਹਨਾਂ ਦੇ ਧਰਮ ਪਤਨੀ ਬੀਬੀ ਜੀ ਉਹਨਾਂ ਦੇ ਨਾਲ ਸਨ। ਕਹਿੰਦੇ ਵੀ ਅਸੀਂ ਉਹਨਾਂ ਦਿਨਾਂ ਦੇ ਵਿੱਚ ਜਿਹੋ ਜਿਹੇ ਵਹੀਕਲ ਸਾਧਨ ਹੋਇਆ ਕਰਦੇ, ਸਕੂਟਰ ਦੇ ਉੱਤੇ ਕਹਿਣ ਲੱਗੇ ਵੀ ਅਸੀਂ ਜਾ ਰਹੇ ਸੀਗੇ। ਤੇ ਉਹ ਕਹਿੰਦੇ ਉਹਨਾਂ ਨੇ ਮੈਨੂੰ ਰੋਕਿਆ ਵੀ ਸੜਕ ਦੇ ਕਿਨਾਰੇ ਕੋਈ ਮਿੱਟੀ ਦੇ ਭਾਂਡੇ ਵੇਚਣ ਵਾਲੇ ਉਹ ਆਪਣੀ ਸਟਾਲ ਲਾ ਕੇ, ਆਪਣੀ ਦੁਕਾਨ ਲਾ ਕੇ ਬੈਠੇ ਨੇ। ਤੇ ਉਹ ਕਹਿੰਦੇ ਵੀ ਆਪਾਂ ਨੂੰ ਘਰ ਵਿੱਚ ਭਾਂਡਿਆਂ ਦੀ, ਬਰਤਨਾਂ ਦੀ ਲੋੜ ਹੈ ਤੇ ਆਪਾਂ ਭਾਂਡੇ ਖਰੀਦ ਲਈਏ, ਮਿੱਟੀ ਦੇ ਭਾਂਡੇ ਵਿਕ ਰਹੇ ਨੇ। ਕਹਿੰਦੇ ਵੀ ਮੈਂ ਵੀ ਚਲੋ ਸੜਕ ਦੇ ਕਿਨਾਰੇ ਤੇ ਰੁਕ ਗਿਆ, ਸਕੂਟਰ ਰੋਕ ਲਿਆ ਤੇ ਕਹਿਣ ਲੱਗੇ ਅਸੀਂ ਭਾਂਡੇ ਖਰੀਦਣ। ਉਹਨਾਂ ਨੇ ਕਾਫੀ ਭਾਂਡੇ ਬਰਤਨ ਛੋਟੇ ਛੋਟੇ ਖਰੀਦ ਲਏ। ਤੇ ਉਹ ਕਹਿੰਦੇ ਵੀ ਭਾਈ ਵੇ ਉਸ ਭਾਂਡਿਆਂ ਦੇ ਜਿਹੜਾ ਵੇਚਣ ਵਾਲਾ ਹੈ, ਜਿਹੜਾ ਹੈ ਉਹਨੂੰ, ਉਹਦਾ ਵਿਕਰੇਤਾ ਹੈ ਭਾਂਡਿਆਂ ਦਾ, ਉਹਨੂੰ ਕਹਿੰਦੇ ਭਾਈ ਵੇ, ਕਹਿੰਦੀ ਹੰਢਣਗੇ ਕਿੰਨਾ ਕੁ ਸਮਾਂ? ਤੇ ਉਹ ਕਹਿੰਦਾ ਵੀ ਬੀਬੀ ਜੀ ਗੱਲ ਇਹ ਹੈ ਵੀ ਇਹ 100 ਸਾਲ ਵੀ ਹੰਢ ਜਾਣਗੇ, ਸੰਭਾਲ ਕੇ ਰੱਖਣੇ ਨੇ। 100 ਸਾਲ ਵੀ ਹੰਢ ਜਾਣਗੇ ਜੇ ਸੰਭਾਲ ਕੇ ਰੱਖੋ ਤਾਂ। ਤੇ ਉਹ ਕਹਿੰਦੇ ਵੀ ਸੰਭਾਲ ਕੇ ਰੱਖਣਾ, ਉਹ ਕਹਿੰਦੇ ਜਿੰਨੀ ਸਾਂਭ ਸੰਭਾਲ ਕਰੋਗੇ, ਠੋਕਰ ਨਾ ਲੱਗੇ ਇਹਨੂੰ ਬਸ। ਮਿੱਟੀ ਦੇ ਭਾਂਡੇ ਨੂੰ ਫੇਰ ਕੀ ਹੋਣਾ ਹੈ? ਮਿੱਟੀ ਦੇ ਭਾਂਡੇ ਨੂੰ ਜਰ ਨਹੀਂ ਲੱਗਦੀ, ਮਿੱਟੀ ਦੇ ਭਾਂਡੇ ਨੂੰ ਕੋਈ ਸਮੱਸਿਆ ਨਹੀਂ ਹੁੰਦੀ, ਬਸ ਠੋਕਰ ਨਾ ਲੱਗੇ ਮਿੱਟੀ ਦੇ ਭਾਂਡੇ ਨੂੰ। ਜੀਵਨ ਮਿੱਟੀ ਦੇ ਭਾਂਡੇ ਵਰਗਾ ਹੀ ਹੈ। ਤੁਸੀਂ ਕਿਸੇ, ਇਸੇ ਕਰਕੇ ਗੁਰੂ ਸਾਹਿਬ ਨੇ ਜਿਹੜੀਆਂ ਤਸਬੀਹਤਾਂ ਵੀ ਦਿੱਤੀਆਂ ਨੇ, ਉਹ ਵੀ ਬੜੀਆਂ ਕਮਾਲ ਦੀਆਂ ਨੇ। ਉਦਾਹਰਨਾਂ ਵੀ ਗੁਰਬਾਣੀ ਦੇ ਵਿੱਚ ਮਿੱਟੀ ਦਾ ਭਾਂਡਾ ਕਿਹਾ, ਕਹਾਂ ਪੁਚਾਰ ਮਾਟੀ ਕੇ ਭਾਂਡੇ। ਕਿੰਨਾ ਕੁ ਸੰਭਾਲ ਕੇ ਰੱਖੇਗਾ ਇਸ ਮਿੱਟੀ ਦੇ ਭਾਂਡੇ ਨੂੰ? ਹੁਣ ਮਿੱਟੀ ਦੇ ਭਾਂਡੇ ਨੂੰ ਤੁਸੀਂ ਸ਼ਾਮ ਦੇ ਵਕਤ ਜੇਕਰ ਬਰਤਨ ਘੜੇ ਨੂੰ ਤੁਸੀਂ ਭਰਦੇ ਹੋ ਨਾ, ਸਵੇਰ ਤੱਕ ਪਾਣੀ ਘਟ ਜਾਂਦਾ ਉਹਦੇ 'ਚ। ਇਸੇ ਕਰਕੇ ਸਰੀਰ ਨੂੰ ਮਿੱਟੀ ਦਾ ਭਾਂਡਾ ਕਿਹਾ। ਤੁਸੀਂ ਸਟੀਲ ਦੇ ਭਾਂਡੇ ਦੇ ਵਿੱਚ ਜਾਂ ਕਿਸੇ ਹੋਰ ਬਰਤਨ, ਹੋਰ ਮੈਟਲ ਦਾ ਕੋਈ ਭਾਂਡਾ ਹੋਵੇ, ਉਹਦੇ ਵਿੱਚ ਪਾਣੀ ਭਰ ਕੇ ਰੱਖ ਦਿਓ, ਘਟੇਗਾ ਨਹੀਂ। ਮਿੱਟੀ ਦੇ ਭਾਂਡੇ ਵਿੱਚ ਤੁਸੀਂ ਕੋਈ ਚੀਜ਼ ਪਾ ਕੇ ਰੱਖ ਦਿਓ, ਸਵੇਰ ਤੱਕ ਘਟ ਜਾਂਦੀ, ਤੇ ਤੁਸੀਂ ਮਹੀਨਾ 2 ਮਹੀਨੇ ਨਾ ਪੜਤਾਲੋ ਤੇ ਹੌਲੀ ਹੌਲੀ ਸਾਰੀ ਉਹਦੇ ਚੋਂ ਖਿਸਕ ਜਾਂਦੀ ਹੈ, ਖਿਸਰ ਜਾਂਦੀ ਹੈ, ਝਰ ਜਾਂਦੀ ਹੈ। ਸਾਡੀ ਪੰਜਾਬੀ ਭਾਸ਼ਾ 'ਚ ਅਸੀਂ ਕਹਿੰਦੇ ਝਰ ਜਾਣਾ। ਤਾਂ ਉਹ ਕਹਿੰਦੇ ਵੀ ਸਰੀਰ ਦੀ ਵੀ ਤਾਂ ਹਾਲਤ ਇਹੀ ਹੈ, ਇਹਦੇ 'ਚ ਸਵਾਸਾਂ ਦੀ ਪੂੰਜੀ ਝਰ ਰਹੀ ਹੈ ਹੌਲੀ ਹੌਲੀ। ਤੇ ਭਾਂਡੇ ਦੇ ਵਿੱਚੋਂ ਝਰਦਾ ਹੋਇਆ ਪਾਣੀ ਮਹਿਸੂਸ ਵੀ ਨਹੀਂ ਹੁੰਦਾ। ਭਾਂਡੇ 'ਚੋਂ ਝਰਦਾ ਹੋਇਆ ਪਾਣੀ ਮਹਿਸੂਸ ਨਹੀਂ ਹੁੰਦਾ, ਪਤਾ ਨਹੀਂ ਲੱਗਦਾ ਕਦੋਂ ਖਾਲੀ ਹੋ ਗਿਆ ਭਾਂਡਾ। ਘਰਾਂ ਦੇ ਵਿੱਚ ਸਹਿਜ ਪਾਠ ਪ੍ਰਕਾਸ਼ ਹੁੰਦੇ ਨੇ, ਕੁੰਭ ਨਾਰੀਅਲ ਬਹੁਤ ਥਾਵਾਂ ਤੇ। ਵੈਸੇ ਗੁਰਮਰਿਆਦਾ ਦੇ ਵਿੱਚ ਇਹ ਹੈਗਾ ਵੀ ਕੋਈ ਲੋੜ ਨਹੀਂ ਹੈ ਅੱਜ ਦੇ ਸਮੇਂ 'ਚ ਇਹਨਾਂ ਚੀਜ਼ਾਂ ਦੀ। ਚਲੋ ਬਹੁਤ ਥਾਵਾਂ ਤੇ ਮਰਿਆਦਤ ਜਿਹੜੇ ਪ੍ਰਚਲਿਤ ਸਥਾਨਾਂ ਦੀਆਂ ਮਰਿਆਦਾਵਾਂ ਨੇ ਉੱਥੇ ਰੱਖਦੇ ਨੇ, ਤਾਂ ਉਹ ਫਿਰ ਹਰ ਰੋਜ਼ ਉਹਨਾਂ ਨੂੰ ਦੇਖਣਾ ਪੈਂਦਾ ਵੀ ਭਾਈ ਕਿੰਨਾ ਕੁ ਘਟ ਗਿਆ ਉਹਦੇ ਵਿੱਚ ਪਾਣੀ। ਮੈਨੂੰ ਤਾਂ ਕਈ ਵਾਰੀ ਲੱਗਦਾ ਵੀ ਚਲੋ ਹੋ ਸਕਦਾ ਉਹਦਾ ਕੋਈ ਹੋਰ ਲਾਭ ਹਾਨੀ ਤਾਂ ਦੂਰ ਦੀ ਗੱਲ ਹੈ, ਉਹਦਾ ਵੱਡਾ ਲਾਭ ਇਹ ਹੈ ਵੀ ਸਾਨੂੰ ਜ਼ਿੰਦਗੀ ਦਾ ਜ਼ਰੂਰ ਉਹ ਇੱਕ ਸਬਕ ਸਿਖਾ ਰਿਹਾ ਹੈ ਵੀ ਦੇਖੋ ਭਾਈ, ਉਹ ਭਾਂਡਾ ਝਰ ਰਿਹਾ ਤੇ ਉਹ ਹੌਲੀ ਹੌਲੀ ਖਾਲੀ ਹੋ ਜਾਂਦਾ ਹੈ। ਤੇ ਇੱਕ ਚੀਜ਼ ਕਮਾਲ ਦੀ ਉਹਦੇ 'ਚ ਇਹ ਹੁੰਦੀ ਹੈ ਕਿ ਭਾਂਡੇ ਦੇ ਵਿੱਚੋਂ ਜੋ ਕੁਝ ਝਰਦਾ ਹੈ ਪਾਣੀ ਦੇ ਰੂਪ ਦੇ ਵਿੱਚ, ਥੱਲੇ ਵਾਲੀ ਖੇਤੀ ਨੂੰ ਮਿਲ ਜਾਂਦਾ ਤਾਂ ਉਹ ਖੇਤੀ ਹਰੀ ਹੋਈ ਜਾਂਦੀ ਹੈ। ਘੜੇ ਦਾ ਸੰਭਾਲਿਆ ਪਾਣੀ ਕੰਮ ਕਿਸੇ ਦੇ ਹੋਰ ਆ ਰਿਹਾ। ਤੇ ਇਹ ਸਾਡੀ ਵੀ ਤਾਂ ਹਾਲਤ ਇਹੀ ਹੈ, ਅਸੀਂ ਇਸ ਘੜਿਆਂ ਵਰਗੇ ਹਾਂ। ਅਸੀਂ ਜੋ ਕੁਝ ਸੰਭਾਲ ਕੇ ਰੱਖਦੇ ਹਾਂ, ਵਰਤਦਾ ਕੋਈ ਹੋਰ ਹੈ। ਦੋ ਰਖਵਾਲੇ ਹੋਰ ਆ ਜਾਂਦੇ ਨੇ, ਚਾਰ ਆ ਜਾਂਦੇ ਨੇ, 20 ਆ ਜਾਂਦੇ ਨੇ। ਤੁਸੀਂ ਸ਼ਾਇਦ ਮੈਂ ਪਿਛਲੇ ਦਿਨ ਵੀ ਗੱਲ ਤੁਹਾਡੇ ਨਾਲ ਕੀਤੀ ਹੋਵੇ, ਸਾਡੇ ਲਾਗੇ ਰਿਆਸਤ ਹੈ ਬਹੁਤ ਵੱਡੀ, ਜਦੋਂ ਪੈਪਸੂ ਤੋੜਿਆ ਗਿਆ ਉਦੋਂ ਇਹ ਰਿਆਸਤਾਂ ਸਾਰੀਆਂ ਫਿਰ ਉਹਨਾਂ ਨੇ ਹੌਲੀ ਹੌਲੀ ਖਤਮ ਕਰ ਦਿੱਤੀਆਂ ਸੀਗੀਆਂ। ਤਾਂ ਉਦੋਂ ਇਹ ਰਿਆਸਤਾਂ ਖਤਮ ਹੋਣ ਤੋਂ ਬਾਅਦ ਜ਼ਮੀਨਾਂ ਜਾਇਦਾਦਾਂ ਚਲੋ ਇਹਨਾਂ ਦੀਆਂ ਖੁਰਦ-ਬੁਰਦ ਹੋ ਗਈਆਂ, ਬਹੁਤ ਸਾਰੀਆਂ ਜਾਇਦਾਦਾਂ। ਤੁਸੀਂ ਹੈਰਾਨ ਹੋਵੋਗੇ, ਦਿੱਲੀ ਜਿਹੜਾ ਪਾਰਲੀਮੈਂਟ ਬਣਿਆ ਹੈ ਉਹ ਵੀ ਫਰੀਦਕੋਟ ਵਾਲੇ ਰਾਜੇ ਦੀ ਧਰਤੀ ਤੇ ਬਣਿਆ ਹੈ, ਇਹਦੀ ਜ਼ਮੀਨ ਖਰੀਦੀ ਹੋਈ ਸੀ। ਹਿਸਟਰੀ ਪੜ੍ਹ ਕੇ ਦੇਖ ਲਓ। ਵੱਡੇ ਸ਼ਹਿਰਾਂ ਦੇ ਵਿੱਚ ਜਿਵੇਂ ਅੱਜ ਵੀ ਲੋਕ ਪਲਾਟ ਲੈ ਲੈਂਦੇ ਨਾ, ਇਸ ਤਰ੍ਹਾਂ ਜ਼ਮੀਨਾਂ ਲੈ ਕੇ ਉਹ ਛੱਡ ਦਿੰਦੇ ਸਨ। ਕਾਠਮਾਂਡੂ ਨੇਪਾਲ ਦੇ ਵਿੱਚ ਜਿਹੜੀ ਰਾਜਧਾਨੀ ਬਣੀ ਉਹਨਾਂ ਦੀ ਪਾਰਲੀਮੈਂਟ, ਉਹ ਵੀ ਇਸ ਰਾਜੇ ਦੀ ਜ਼ਮੀਨ ਤੇ ਬਣੀ ਹੋਈ ਹੈ। ਇਹਨੇ ਉਹ ਚੈਰਿਟੀ ਦੇ ਵਿੱਚ ਜ਼ਮੀਨ ਦਾਨ ਕੀਤੀ ਹੈ, ਸਿੱਖ ਰਾਜਾ ਨੇ ਦਾਨ ਕੀਤੀ ਜਿੱਥੇ ਪਾਰਲੀਮੈਂਟ ਬਣਾ ਕੇ ਬੈਠੇ ਨੇ।
ਇਹ ਕ੍ਰੋਨੋਲੋਜੀਕਲ ਹਿਸਟਰੀ ਹੈ ਸਾਡੀ ਡੇਟਡ। ਚਲੋ ਵੈਸੇ ਇਹੋ ਜਿਹੀਆਂ ਗੱਲਾਂ ਕਰਨ ਦਾ ਸਾਨੂੰ ਕੋਈ ਬਹੁਤਾ ਜਿਹੜਾ ਹੈਗਾ ਉਹ ਹੈ ਨਹੀਂ, ਸਾਡੇ ਅੰਦਰ ਭਾਵ ਵੀ ਨਹੀਂ ਹੈ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਜਦੋਂ ਪੈਪਸੂ ਤੋੜੇ ਗਏ ਤੇ ਉਸ ਤੋਂ ਬਾਅਦ, ਪੈਪਸੂ ਦੇ ਟੁੱਟਣ ਤੋਂ ਬਾਅਦ ਇਹ ਸਾਰਾ ਜਿਹੜਾ ਹੈਗਾ ਸਿਸਟਮ ਇਹ ਸਰਕਾਰ ਦੇ ਅਧੀਨ ਆ ਗਿਆ ਤੇ ਬਹੁਤ ਸਾਰੀਆਂ ਜ਼ਮੀਨਾਂ ਖੁਰਦ-ਬੁਰਦ ਹੋ ਗਈਆਂ, ਪਰ ਫਿਰ ਵੀ ਲੱਖਾਂ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਉਹਨਾਂ ਦੀ ਬਾਕੀ ਰਹਿ ਗਈ। ਤੇ ਅੱਜ ਉਸ ਪ੍ਰਾਪਰਟੀ ਤੇ ਕਈ ਕਈ ਦਾਅਵੇਦਾਰ ਬਣੇ ਬੈਠੇ ਨੇ। ਉਹ ਕਹਿੰਦਾ ਮੇਰੀ ਹੈ, ਉਹ ਕਹਿੰਦਾ ਮੇਰੀ ਹੈ, ਉਹ ਕਹਿੰਦਾ ਮੇਰੀ। ਇਕੱਠੀ ਇੱਕ ਨੇ ਕੀਤੀ, ਵੰਡਣ ਵਾਲੇ ਹਜ਼ਾਰਾਂ ਆ ਗਏ। ਘੜੇ ਦੀ ਹਾਲਤ ਇਹ ਹੈ, ਜਿਸ ਤਰ੍ਹਾਂ ਘੜੇ ਦੇ ਵਿੱਚੋਂ ਪਾਣੀ ਝਰਦਾ ਤੇ ਹਜ਼ਾਰਾਂ ਉਹਦੇ ਥੱਲੇ ਜਿਹੜੇ ਨੇ ਉਹ ਛੋਟੇ ਛੋਟੇ ਬੀਜ ਉਹਦੇ ਚੋਂ ਪ੍ਰਫੁੱਲਤ ਹੁੰਦੇ ਨੇ, ਇਸੇ ਤਰ੍ਹਾਂ ਹੀ ਹਰ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਵੀ ਪਤਾ ਨਹੀਂ ਲੱਗਦਾ ਜਦੋਂ ਇਹ ਖਤਮ ਹੁੰਦਾ ਹੌਲੀ ਹੌਲੀ। ਇਸੇ ਕਰਕੇ ਮਿੱਟੀ ਦੇ ਭਾਂਡੇ ਦੀ ਤਸਵੀਰ ਦਿੱਤੀ ਕਿ ਸਰੀਰ ਨੂੰ। ਉਹਨਾਂ ਨੇ ਦੱਸਿਆ ਆਪਣੇ ਜੀਵਨ ਵਿੱਚ, ਪ੍ਰਿੰਸੀਪਲ ਹਰਭਜਨ ਸਿੰਘ ਨੇ, ਉਹ ਕਹਿੰਦੇ ਵੀ ਭਾਂਡੇ ਖਰੀਦ ਲਏ, ਭਾਂਡੇ ਖਰੀਦਣ ਤੋਂ ਬਾਅਦ ਸੜਕ ਦੇ ਕਿਨਾਰੇ ਤੋਂ ਅਸੀਂ ਘਰ ਗਏ, ਘਰ ਹਨੇਰਾ ਸੀ। ਉਹ ਕਹਿੰਦੇ ਜਾਂਦੇ ਇੱਕਦਮ ਹੀ ਠੋਕਰ ਲੱਗੀ, ਭਾਂਡੇ ਟੁੱਟ ਗਏ। ਭਾਂਡੇ ਟੁੱਟ ਗਏ ਤੇ ਉਹ ਕਹਿੰਦੇ ਵੀ ਜਿੱਦ ਕਰਨ ਲੱਗੇ ਵੀ ਇਹ ਤਾਂ ਕਹਿੰਦਾ ਸੀ ਵੀ 100 ਸਾਲ ਹੰਢਣਗੇ, ਇੱਕ ਘੰਟਾ ਵੀ ਨਹੀਂ ਹੰਢੇ, ਖਰੀਦ ਕੇ ਲੈ ਕੇ ਆਏ ਆ ਤੇ ਆਉਂਦੇ ਟੁੱਟ ਗਏ, ਜੇ ਵਰਤੇ ਵੀ ਨਹੀਂ। ਫਿਰ ਉਹ ਕਹਿੰਦੇ ਨੇ ਤੁਸੀਂ ਗੱਲ ਨੂੰ ਧਿਆਨ ਨਾਲ ਸੁਣਿਆ ਨਹੀਂ, ਉਹਨੇ ਕੀ ਕਿਹਾ ਸੀ। ਬਹੁਤ ਸਾਰੀਆਂ ਚੀਜ਼ਾਂ ਨੇ ਅਸੀਂ ਪੂਰੀਆਂ ਨਹੀਂ ਸੁਣਦੇ, ਅਸੀਂ ਅੱਧੀਆਂ ਸੁਣ ਕੇ ਆਪਣੇ ਮਤਲਬ ਕੱਢ ਲੈਂਦੇ ਹਾਂ। ਇਹ ਸਾਡੀ ਸਮੱਸਿਆ ਹੈ। ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਖਾਸ ਕਰਕੇ ਸਾਡੇ ਨਾਲ ਬਹੁਤ ਵਾਪਰਦੀਆਂ। ਕਥਾ ਵਿਚਾਰ ਹੋ ਰਹੀ ਹੁੰਦੀ ਹੈ ਜਦੋਂ, ਕਈ ਵਾਰੀ ਇਹ ਹੁੰਦਾ ਨਾ ਵੀ ਬੰਦੇ ਨੂੰ ਆਪਣੇ ਮਤਲਬ ਦੀ ਗੱਲ ਜੇ ਸੁਣ ਜਾਵੇ ਤੇ ਬੰਦਾ ਉਹਨੂੰ ਸੰਭਾਲ ਲੈਂਦਾ, ਦੂਜੀ ਛੱਡ ਦਿੰਦਾ। ਜਾਂ ਜਿਹੜੀ ਗੱਲ ਕਿਤੇ ਆਪਣੇ ਜੀਵਨ ਤੇ ਕਿਤੇ ਢੁਕਦੀ ਹੋਵੇ ਉਸ ਨੂੰ ਸੰਭਾਲ ਲੈਂਦਾ, ਦੂਜੀ ਛੱਡ ਦਿੰਦਾ। ਫਿਰ ਉਹਦੇ ਤੇ ਉਹਨੂੰ ਜਿਹੜਾ ਹੈਗਾ ਕੁਝ ਮਲਾਲ ਵੀ ਹੁੰਦਾ ਹੈ ਉਹਨਾਂ ਗੱਲਾਂ ਤੇ। ਪੂਰੀ ਗੱਲ ਨਹੀਂ ਸੁਣਦਾ ਮਨੁੱਖ। ਸਾਡੀ ਆਦਤ ਹੈ, ਅਸੀਂ ਆਪਣੇ ਮਤਲਬ ਦੀ ਜਿਹੜੀ ਗੱਲ ਸਾਡੇ ਨਾਲ ਢੁਕਦੀ ਅਸੀਂ ਉਹਨੂੰ ਸੰਭਾਲਦੇ ਹਾਂ। ਤੇ ਮੈਂ ਇੱਕ ਬੇਨਤੀ ਕਰਾਂ, ਧਰਤੀ ਤੇ ਤੁਹਾਨੂੰ ਉਹ ਘਾੜਾ ਕਦੇ ਘੜ ਨਹੀਂ ਸਕੇਗਾ ਜਿਹੜਾ ਤੁਹਾਡੇ ਮੁਤਾਬਕ ਚੱਲਦਾ ਹੈ। ਗੁਰੂ ਜੇਕਰ ਸਾਡੇ ਮੁਤਾਬਕ ਚੱਲੇ ਨਾ ਤੇ ਕਦੇ ਸਾਡਾ ਜੀਵਨ ਸੁਧਰ ਹੀ ਨਹੀਂ ਸਕੇਗਾ। ਗੁਰੂ ਤਾਂ ਸਾਡੇ ਬਿਲਕੁਲ ਵਿਰੋਧ ਵਿੱਚ ਚੱਲਣਾ ਚਾਹੀਦਾ ਹੈ। ਜਿਹੜਾ ਸਾਡਾ ਜੀਵਨ ਆ ਨਾ, ਗੁਰੂ ਬਿਲਕੁਲ ਉਹਦੇ ਦੂਜੇ ਪਾਸੇ ਖੜਾ ਹੋਣਾ ਚਾਹੀਦਾ, ਫਿਰ ਉਹ ਘੜੇਗਾ ਸਾਨੂੰ, ਫਿਰ ਉਹ ਇੱਕ ਦਿਨ ਆਪਣੇ ਵਰਗਾ ਕਰ ਲਏਗਾ ਸਾਨੂੰ, ਆਪਣਾ ਰੂਪ ਕਰ ਲਏਗਾ, ਘੜ ਘੜ ਕੇ, ਘੜ ਘੜ ਕੇ।
ਨਹੀਂ ਤਾਂ ਜੇਕਰ ਗੁਰੂ ਸਾਨੂੰ ਵੇਖ ਕੇ ਸਾਡੇ ਵਰਗਾ ਹੋ ਗਿਆ ਤੇ ਫਿਰ ਸਾਨੂੰ ਕੌਣ ਬਦਲੇਗਾ? ਬਦਲਣ ਵਾਲਾ ਚਾਹੀਦਾ ਜਿਹਦੀ ਹਰ ਇੱਕ ਗੱਲ ਸਾਡੇ ਜੀਵਨ ਤੇ ਇੱਕ ਸੱਟ ਵਾਂਗੂ ਲੱਗੇ, ਇੱਕ ਠੋਕਰ ਵਾਂਗੂ ਲੱਗੇ, ਸਾਡੇ ਔਗਣਾਂ ਨੂੰ ਗਿਣਾਵੇ, ਸਾਡੇ ਔਗਣ ਸਾਡੇ ਸਾਹਮਣੇ ਰੱਖੇ। ਹੁਣ ਸ਼ੀਸ਼ਾ ਹੈ, ਸ਼ੀਸ਼ੇ ਤੇ ਗੁਰੂ ਵਿੱਚ ਆਹੀ ਹੈ। ਸ਼ੀਸ਼ਾ ਗੁਰੂ ਨੂੰ ਸ਼ੀਸ਼ਾ ਵੀ ਕਿਹਾ ਗਿਆ ਨਾ। ਸ਼ੀਸ਼ਾ ਕੀ ਹੈ? ਸ਼ੀਸ਼ਾ ਜੇ ਸਾਡੇ ਮੂੰਹ ਦੇ ਉੱਤੇ ਕਾਲਾ ਦਾਗ ਹੈ ਤੇ ਸ਼ੀਸ਼ੇ ਨੇ ਥੋੜ੍ਹੀ ਲੁਕਾਉਣਾ ਹੈਗਾ, ਉਹਨੇ ਤਾਂ ਦਿਖਾ ਦੇਣਾ ਵੀ ਇਹ ਹੈਗਾ ਤੇਰੇ ਮੂੰਹ ਤੇ। ਗੁਰੂ ਵੀ ਇਹੀ ਹੈ, ਸਾਡਾ ਔਗਣ ਸਾਡੇ ਸਾਹਮਣੇ ਰੱਖ ਦੇ, ਸਾਡੀ ਕਮੀ ਸਾਡੇ ਸਾਹਮਣੇ ਰੱਖ ਦੇਵੇ, ਐਸੇ ਗੁਰੂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਸਾਡੀਆਂ ਬਿਮਾਰੀਆਂ ਨੂੰ ਹੁਣ ਵੈਦ ਹੋਵੇ ਤੇ ਵੈਦ ਕੋਲੇ ਜਾਈਏ ਤੇ ਵੈਦ ਸਾਡੀ ਬਿਮਾਰੀ, ਬੰਦਾ ਆਪਣੀ ਬਿਮਾਰੀ ਆਪ ਤਾਂ ਲੁਕੋ ਸਕਦਾ, ਤੇ ਜੇ ਬੰਦੇ ਦੀ ਬਿਮਾਰੀ ਨੂੰ ਵੈਦ ਲੁਕੋਵੇ, ਕੀ ਇਲਾਜ ਹੋਣਾ ਸੰਭਵ ਹੈ? ਗੁਰੂ ਤਾਂ ਵੈਦ ਹੈ, ਵੈਦ ਥੋੜ੍ਹੀ ਬਿਮਾਰੀਆਂ ਲੁਕਾਉਂਦਾ ਹੁੰਦਾ, ਵੈਦ ਤਾਂ ਬਿਮਾਰੀਆਂ ਨੂੰ ਕੱਢਦਾ ਹੈ, ਬਿਲਕੁਲ ਐਨ ਥੱਲਿਓਂ ਲਿਆਉਂਦਾ ਕੱਢ ਕੇ ਵੀ ਇੰਨੇ ਸਾਲ ਪੁਰਾਣੀ ਬਿਮਾਰੀ ਹੈ, ਇੱਥੋਂ ਸ਼ੁਰੂ ਹੋਈ ਸੀ ਤੇਰੀ। ਵੈਦ ਦੀ ਤਾਂ ਨਿਸ਼ਾਨੀ ਇਹ ਹੈ ਨਾ, ਵੈਦ ਬਿਮਾਰੀ ਨੂੰ ਖੰਗੋਲਦਾ ਹੁੰਦਾ ਹੈ, ਪੜਤਾਲਦਾ ਹੁੰਦਾ ਹੈ, ਰਿਸਰਚ ਕਰਦਾ ਉਹਦੇ ਤੇ, ਫਿਰ ਕਾਉਂਸਲਿੰਗ ਕਰਦਾ, ਫਿਰ ਉਹ ਪੇਸ਼ੈਂਟ ਦੀ, ਉਹਨੂੰ ਪੁੱਛਦਾ ਕੀ ਖਾਧਾ ਸੀ, ਕਿਸ ਤਰ੍ਹਾਂ ਦਾ ਰਹਿਣ ਸਹਿਣ ਹੈ। ਤੇ ਜੇ ਇੰਨੇ ਸਵਾਲਾਂ ਤੋਂ ਊਬ ਜਾਏ, ਉੱਕ ਜਾਏ, ਸਾਹਮਣੇ ਵਾਲਾ ਅੱਕ ਕੇ ਬਹਿ ਜਾਏ ਵੀ ਤੂੰ ਇਸ ਤਰ੍ਹਾਂ ਦੇ ਸਵਾਲ ਕਿਉਂ ਪੁੱਛਦਾ, ਤੂੰ ਦਵਾ ਬਿਮਾਰੀ ਦਾ ਇਲਾਜ, ਕਹੇਗਾ ਪਹਿਲਾਂ ਬਿਮਾਰੀ ਕੱਢਣੀ ਪਏਗੀ, ਬਿਮਾਰੀ ਸਾਹਮਣੇ ਲਿਆਉਣੀ ਪਏਗੀ, ਬਿਮਾਰੀ ਹੈ ਕੀ, ਇਲਾਜ ਫੇਰ ਹੋਏਗਾ। ਜੇ ਬਿਮਾਰੀ ਸਾਹਮਣੇ ਨਹੀਂ ਆਉਂਦੀ ਤਾਂ ਵੈਦ ਕਦੇ ਇਲਾਜ ਨਹੀਂ ਕਰ ਸਕਦਾ। ਤੁਸੀਂ ਦੇਖਿਓ ਬਹੁਤ ਸਾਰੇ ਲੋਕ ਥਾਂ ਥਾਂ ਤੇ ਡਾਕਟਰ ਬਦਲਦੇ ਨੇ, ਉਹਦਾ ਵੱਡਾ ਕਾਰਨ ਹੀ ਹੁੰਦਾ ਹੈ। ਤੁਸੀਂ ਉਹਨੂੰ ਪੁੱਛ ਕੇ ਦੇਖੋ ਵੀ ਇੰਨੇ ਡਾਕਟਰ ਬਦਲ ਲਏ, ਇੰਨੀਆਂ ਦਵਾਈਆਂ ਖਾ ਰਹੇ ਹੋ, ਉਹ ਕਹਿੰਦੇ ਕਿਸੇ ਨੂੰ ਬਿਮਾਰੀ ਦੀ ਨਹੀਂ ਸਮਝ ਆਈ, ਜਿੰਨੀ ਦੇਰ ਤੱਕ ਬਿਮਾਰੀ ਦੀ ਨਹੀਂ ਸਮਝ ਆਈ ਉਨੀ ਦੇਰ ਤੱਕ ਇਲਾਜ ਨਹੀਂ ਹੋ ਸਕਦਾ। ਸਾਡੀ ਵੀ ਹਾਲਤ ਇਹ ਹੈ ਵੀ ਸਾਡੀ ਬਿਮਾਰੀ ਦੀ ਅਸੀਂ ਜਿਨ੍ਹਾਂ ਲੋਕਾਂ ਕੋਲ ਆਪਣੀ ਬਿਮਾਰੀ ਲੈ ਕੇ ਜਾਂਦੇ ਹਾਂ ਉਹਨਾਂ ਨੂੰ ਸਮਝ ਨਹੀਂ, ਤੇ ਜਿਹਨੂੰ ਸਾਡੀ ਬਿਮਾਰੀ ਦੀ ਸਮਝ ਹੈ ਤੇ ਉਹ ਜਦੋਂ ਸਾਡੀ ਬਿਮਾਰੀ ਦੀ ਗੱਲ ਕਰਦਾ ਫਿਰ ਉੱਥੋਂ ਅਸੀਂ ਭੱਜਣਾ ਚਾਹੁੰਦੇ ਹਾਂ, ਫਿਰ ਦੌੜਦੇ ਹਾਂ। ਆਹ ਸਮੱਸਿਆ ਸਾਡੀ। ਹੁਣ ਜੇ ਗੁਰੂ ਨੇ ਕਹਿ ਦਿੱਤਾ ਵੀ ਤੂੰ ਭਾਈ ਆਹਾ ਔਗਣ ਤੇਰੇ ਵਿੱਚ ਨੇ, ਫਿਰ ਬੰਦਾ ਕਿਵੇਂ ਸਹਾਰੇਗਾ ਭਾਈ? ਔਖਾ ਹੋ ਜਾਏਗਾ ਨਾ। ਸਤਿਗੁਰੂ ਪਾਤਸ਼ਾਹ ਜਦੋਂ ਮਟਨਪੁਰ ਗਏ ਨਾ, ਪੰਡਤ ਕਿਰਪਾ ਰਾਮ ਸੀ ਨਾ ਜਿਹੜੇ, ਬਾਬਾ ਕਿਰਪਾ ਰਾਮ, ਉਹਨਾਂ ਦੇ ਨਕੜ ਦਾਦਿਆਂ ਦੇ ਵਿੱਚੋਂ ਨਕੜ ਦਾਦੇ ਜਿਹੜੇ ਬਜ਼ੁਰਗ ਸਨ ਉਹਨੂੰ ਮਿਲੇ ਸੀ। ਤੇ ਸਤਿਗੁਰੂ ਪਾਤਸ਼ਾਹ ਨਾ ਇਸ ਤਰ੍ਹਾਂ ਜਾ ਕੇ ਤੇ ਉੱਥੇ ਖਲੋ ਜਾਂਦੇ ਨੇ। ਮਟਨਪੁਰ ਇਹ ਅੰਬਾਲੇ ਦੇ ਉੱਪਰਲੇ ਪਾਸੇ ਦਾ ਇਲਾਕਾ ਹੈ, ਜੰਮੂ ਕਸ਼ਮੀਰ ਦੇ ਵਿੱਚ ਪੈ ਜਾਂਦਾ ਹੈ। ਛੋਟੀ ਜਿਹੀ ਗੱਲ ਕਹਿ ਕੇ ਫਿਰ ਮੈਂ ਸਮਾਪਤੀ ਕਰ ਦੇਣੀ ਸ਼ਬਦ ਦੀ ਵਿਵੇਚਨਾ ਕਰਕੇ।
ਉਹ ਕਹਿੰਦੇ ਵੀ ਸਤਿਗੁਰੂ ਪਾਤਸ਼ਾਹ ਨਾ ਇਸ ਤਰ੍ਹਾਂ ਜਾ ਕੇ ਨਾ ਇੱਕ ਮਰਿਆ ਹੋਇਆ ਕੁੱਤਾ, ਉਹਦਾ ਸਰੀਰ ਪਿਆ ਸੀ ਤੇ ਉਹਦੇ ਕੋਲੇ ਬਹਿ ਗਏ। ਪੰਡਤ ਬ੍ਰਹਮਦੱਤ ਵੀ ਸਤਿਗੁਰਾਂ ਨੂੰ ਪੁੱਛਦਾ, ਚਤੁਰਦਾਸ ਦੇ ਨਾਲ ਵੀ ਇਸ ਤਰ੍ਹਾਂ ਦੀ ਕੁਝ ਵਾਰਤਾ ਹੋਈ ਸਤਿਗੁਰਾਂ ਦੀ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਮੈਂ ਇਹਦੇ ਨਾਲ ਹੁਣ ਕੋਈ ਚਰਚਾ ਕਰਨੀ ਚਾਹੁੰਦਾ ਹਾਂ। ਪੰਡਤ ਬ੍ਰਹਮਦੱਤ ਕਹਿੰਦਾ ਵੀ ਸਤਿਗੁਰੂ, ਮਰੇ ਹੋਏ ਕੁੱਤੇ ਦੇ ਇਸ ਪਿੰਜਰ ਦੇ ਨਾਲ ਕੀ ਚਰਚਾ ਕਰੋਗੇ? ਕਹਿਣ ਲੱਗੇ, ਤੈਨੂੰ ਨਹੀਂ ਪਤਾ ਇਹ ਕੌਣ ਹੈ। ਉਹ ਕਹਿੰਦਾ, ਦੱਸੋ ਫਿਰ। ਉਹ ਕਹਿੰਦੇ, ਇਹ ਤੇਰਾ ਗੁਰੂ ਹੈ, ਤੇਰਾ ਉਸਤਾਦ ਹੈ। ਕਹਿਣ ਲੱਗੇ ਵੀ ਇੰਨਾ ਵੱਡਾ ਵਿਦਵਾਨ ਤੇ ਇਸ ਹਾਲਤ ਵਿੱਚ? ਉਹ ਕਹਿੰਦਾ ਵੀ ਕੁੱਤੇ ਦੀ ਜੂਨ ਪੈ ਕੇ ਮਰਿਆ। ਹੁਣ ਜਦੋਂ ਇਹ ਗੱਲ ਹੁੰਦੀ ਤੇ ਉਹਨੂੰ ਬ੍ਰਹਮਦੱਤ ਨੂੰ ਤਾਂ ਬੜਾ ਗੁੱਸਾ ਆਉਂਦਾ। ਉਹ ਕਹਿੰਦਾ, ਜੀ ਮੇਰੇ ਗੁਰੂ ਨੂੰ ਇਸ ਤਰ੍ਹਾਂ? ਉਹ ਕਹਿੰਦੇ, ਨਹੀਂ, ਠਹਿਰ ਜਾ, ਦਿਖਾਉਂਦੇ ਆ ਤੈਨੂੰ ਅਜੇ। ਸਾਰਾ ਕੁਝ ਪ੍ਰਤੱਖ ਦਿਖਾਇਆ ਨਾ, ਫਿਰ ਹੱਥ ਜੁੜ ਗਏ। ਕਹਿੰਦੇ, ਸਤਿਗੁਰੂ, ਫਿਰ ਇਹ ਸਾਰਾ ਕੁਝ ਇਸ ਤਰ੍ਹਾਂ ਕਿਉਂ? ਫਿਰ ਸਾਹਿਬ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ, ਬਹੁਤਾ ਬੋਲਣ ਝੱਖਣ ਹੋਏ। ਸਾਰੀ ਉਮਰ ਗਿਆਨ ਦੀ ਚਰਚਾ ਕੀਤੀ, ਪਰ ਆਪਣੇ ਜੀਵਨ ਵਿੱਚ ਗਿਆਨ ਦਾ ਇੱਕ ਕਿਣਕਾ ਵੀ, ਇੱਕ ਰਿਣ ਵੀ ਇਹਦੇ ਨਹੀਂ ਸੀ। ਤੇ ਕਹਿਣ ਲੱਗੇ, ਜਦੋਂ ਇਸ ਤਰ੍ਹਾਂ ਦੀ ਅਵਸਥਾ ਹੁੰਦੀ ਹੈ, ਉਹ ਭੌਂਕਣ ਤੋਂ ਵੱਧ ਹੋਰ ਕੁਝ ਨਹੀਂ ਹੁੰਦਾ। ਹੁਣ ਪੰਡਤ ਬ੍ਰਹਮਦੱਤ ਨੇ ਕਿਵੇਂ ਸਹਾਰੇ ਹੋਣਗੇ ਇਹ ਸ਼ਬਦ? ਇੰਨੇ ਔਖੇ ਸ਼ਬਦ ਸਹਾਰਨੇ ਤਾਂ ਔਖੇ ਨੇ ਬਈ, ਪਰ ਗੁਰੂ ਨੇ ਤਾਂ ਕਹਿ ਦਿੱਤੇ, ਕਿਉਂਕਿ ਬਿਮਾਰੀ ਲੱਭ ਲਈ ਨਾ, ਜਨਮਾਂ ਦੀ ਬਿਮਾਰੀ ਹੈ ਇਹ। ਤੇ ਕਹਿਣ ਲੱਗੇ, ਪੰਡਤ ਬ੍ਰਹਮਦੱਤ ਜੀ, ਹਾਲ ਤੁਹਾਡਾ ਵੀ ਉਹੀ ਹੈ, ਗੱਡੇ ਲੱਦ ਕੇ ਤੁਰੇ ਫਿਰਦੇ ਹੋ, ਕਿਤੇ ਇਹਦੇ ਤੇ ਅਮਲ ਵੀ ਕੀਤਾ ਨੇ? ਪੜ੍ਹ ਪੜ੍ਹ, ਫਿਰ ਉੱਥੇ ਆ ਸ਼ਬਦ ਉਚਾਰਨ ਕੀਤਾ ਸਤਿਗੁਰਾਂ ਨੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝੱਖਣਾ ਝਾਖ। ਕਹਿਣ ਲੱਗੇ, ਜਿੰਨੀ ਦੇਰ ਤੱਕ ਉਸ ਇੱਕ ਬਾਤ ਦੀ ਸਮਝ ਨਹੀਂ ਆਉਂਦੀ, ਬਾਕੀ ਸਭ ਕੁਝ ਝੱਖਣਾ, ਹਉਮੈ ਝੱਖਣਾ ਹੈ। ਹੰਕਾਰ ਦਾ ਬਸ ਪ੍ਰਤੀਕ ਹੈ, ਹੋਰ ਕੁਝ ਵੀ ਨਹੀਂ। ਸੋ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਕਿ ਕਈ ਵਾਰੀ ਅਧੂਰੀ ਗੱਲ ਸੁਣ ਕੇ ਸਾਡੇ ਹੰਕਾਰ ਨੂੰ ਸੱਟ ਲੱਗਦੀ ਤੇ ਅਸੀਂ ਕਈ ਵਾਰੀ ਬੁਰਾ ਮਨਾ ਜਾਂਦੇ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦੋਂ ਚੋਟ ਲੱਗੇ ਨਾ, ਸਮਝ ਲੈਣਾ ਕਿ ਗੁਰੂ ਕੁਝ ਨਾ ਕੁਝ ਘੜ ਰਿਹਾ ਹੁਣ ਅੰਦਰ। ਮੈਂ ਕਹਿੰਦਾ ਸੁਣਨ ਵਾਲੀ ਉਹ ਗੱਲ ਹੁੰਦੀ ਜਿਹੜੀ ਸਾਨੂੰ ਸੱਟ ਮਾਰੇ, ਜਿਹੜੀ ਸਾਡੀ ਉਸਤਤ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਸ ਦਿਨ ਸਿੱਖ ਨੇ ਆਪਣੇ ਜੀਵਨ ਚੋਂ ਝੂਠੀ ਉਸਤਤ ਤੇ ਝੂਠੀ ਨਿੰਦਿਆ ਵਿਦਾ ਕਰਤੀ ਨਾ, ਉਸ ਦਿਨ ਨਾਨਕ ਲੀਨ ਭਇਓ ਗੋਬਿੰਦ ਸਿਓ ਉਸ ਅਵਸਥਾ ਵੱਲ ਨੂੰ ਤੁਰੇਗਾ। 18 ਨਿਸ਼ਾਨੀਆਂ ਦੱਸੀਆਂ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਨੇ। ਸਤਿਗੁਰਾਂ ਨੂੰ ਯਾਦ ਕਰ ਰਹੇ ਨਾ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਨੂੰ, ਉਹ ਕਹਿੰਦੇ ਪਹਿਲੀ ਨਿਸ਼ਾਨੀ ਹੈ ਦੁੱਖ 'ਚ ਦੁੱਖ ਨਹੀਂ ਮੰਨਦਾ।
ਫਿਰ ਕਹਿੰਦੇ ਸੁੱਖ, ਸੁੱਖ ਦੀ ਕਾਮਨਾ ਨਹੀਂ ਕਰਦਾ, ਕਿਸੇ ਤੋਂ ਸਨੇਹ ਦੀ ਝਾਕ ਨਹੀਂ ਕਿ ਕੋਈ ਦੂਜਾ ਬੰਦਾ ਮੇਰਾ ਸਨੇਹ ਕਰੇ। ਆਪਾਂ ਕਹਿੰਦੇ ਨੇ ਮੈਂ ਤਾਂ ਹਿੱਤ ਬਹੁਤ ਕਰਦਾ ਵੀ ਦੂਜਾ ਹਿੱਤ ਨਹੀਂ ਕਰਦਾ, ਇਹਦੀ ਉਹਨੂੰ ਕਾਮਨਾ ਨਹੀਂ ਰਹਿੰਦੀ, ਉਹ ਆਪਣੇ ਵੱਲੋਂ ਸਨੇਹ ਲੁਟਾਉਂਦਾ ਹੈ। ਫੁੱਲ ਕਦੇ ਖੁਸ਼ਬੂ ਵੰਡਦਾ ਹੈ, ਕਦੇ ਦੂਜਿਆਂ ਤੋਂ ਖੁਸ਼ਬੂ ਦੀ ਆਸ ਨਹੀਂ ਕਰਦਾ, ਉਹਦਾ ਕੰਮ ਹੈ ਖੁਸ਼ਬੂ ਵੰਡਣਾ, ਖੁਸ਼ਬੂ ਪ੍ਰਾਪਤ ਕਰਨ ਦੀ ਉਹਦੇ ਅੰਦਰ ਕੋਈ ਇੱਛਾ ਨਹੀਂ ਹੁੰਦੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ। ਤੇ ਫਿਰ ਕਹਿੰਦੇ ਉਹਦੇ ਵਾਸਤੇ ਮਿੱਟੀ ਤੇ ਸਿਉਨਾ ਦੋਵੇਂ ਇੱਕੋ ਜਿਹੇ ਹੁੰਦੇ ਨੇ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਉਹਦੇ ਵਾਸਤੇ ਨਿੰਦਿਆ ਤੇ ਉਸਤਤ ਦੀ ਕੋਈ ਅਹਿਮੀਅਤ ਨਹੀਂ ਰਹਿੰਦੀ। ਕੋਈ ਉਹਦੀ ਨਿੰਦਿਆ ਕਰੇ ਉਹਨੂੰ ਕੋਈ ਫਰਕ ਨਹੀਂ ਪੈਂਦਾ, ਤੇ ਕੋਈ ਉਹਦੀ ਉਸਤਤ ਕਰੇ ਉਹ ਫੁੱਲਦਾ ਨਹੀਂ। ਲੋਭ ਮੋਹ ਅਭਿਮਾਨਾ, ਨਾ ਕਹਿਣ ਲੱਗੇ ਅੰਦਰ ਲੋਭ ਰਹਿੰਦਾ ਹੈ, ਨਾ ਮੋਹ ਰਹਿੰਦਾ ਹੈ, ਨਾ ਹੰਕਾਰ ਰਹਿੰਦਾ ਹੈ। ਅਭਿਮਾਨ, ਹੰਕਾਰ। ਹਰਖ ਸੋਗ ਤੇ ਰਹੇ ਨਿਆਰੋ, ਖੁਸ਼ੀ ਵਿਦਾ ਹੋ ਜਾਂਦੀ ਹੈ, ਹਰਖ ਦਾ ਮਤਲਬ ਖੁਸ਼ੀ, ਤੇ ਕਹਿਣ ਲੱਗੇ ਸੋਗ ਤੋਂ ਵੀ ਮੁਕਤ ਹੋ ਜਾਂਦਾ ਹੈ। ਇਹ ਨਹੀਂ ਕਿ ਜੇ ਅੰਦਰ ਖੁਸ਼ੀ ਨਹੀਂ ਤੇ ਸੋਗ ਵਿੱਚ ਡੁੱਬਿਆ ਰਹਿੰਦਾ ਹੈ। ਉਹਦੇ ਅੰਦਰ ਸੋਗ ਵੀ ਕੋਈ ਨਹੀਂ, ਉਹਦੇ ਅੰਦਰ ਖੁਸ਼ੀ ਵੀ ਕੋਈ ਨਹੀਂ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ, ਨਾ ਕਹਿਣ ਲੱਗੇ ਕਿਸੇ ਤੋਂ ਮਾਨ ਸਨਮਾਨ ਦੀ ਝਾਕ ਹੈ ਤੇ ਨਾ ਉਹਨੂੰ ਅਪਮਾਨ ਦੇ ਨਾਲ ਕੋਈ ਫਰਕ ਪੈਂਦਾ ਹੈ। ਉਹਦੇ ਸਾਹਮਣੇ ਕੋਈ ਡਲੇ ਲੈ ਕੇ, ਪੱਥਰ ਲੈ ਕੇ ਖੜਾ ਹੋ ਜਾਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਉਹਨੇ ਆਪਣਾ ਸੱਚ ਕਹਿ ਦੇਣਾ ਹੈ। ਗੁਰੂ ਨਾਨਕ ਤੇ ਕਿੰਨੇ ਵਾਰੀ ਪੱਥਰ ਮਾਰਨ ਦਾ ਯਤਨ ਵੀ ਕੀਤਾ ਗਿਆ, ਸਤਿਗੁਰੂ ਨੇ ਆਪਣੇ ਸੱਚ ਨੂੰ ਛੱਡਿਆ? ਕਿਤੇ ਕਿਹਾ ਵੀ ਮੈਂ ਤਾਂ ਐਡਾ ਵੱਡਾ ਰਹਿਬਰ ਹਾਂ ਤੇ ਮੈਨੂੰ ਵੱਟੇ ਕਿਵੇਂ ਮਾਰੇ ਨੇ? ਕਿਹਾ ਕਿਤੇ ਨਹੀਂ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਤੇ ਫਿਰ ਕਹਿੰਦੇ ਕਿਸੇ ਚੀਜ਼ ਦੀ ਆਸਾ ਨਹੀਂ, ਆਸਾ ਫਿਰ ਅੰਦਰ ਦੀਆਂ ਮਨਸ਼ਾਵਾਂ ਉਹਦੀਆਂ ਰੁਕ ਜਾਂਦੀਆਂ ਨੇ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਸੰਸਾਰ ਤੋਂ ਨਿਰਾਸ਼ ਹੋ ਕੇ ਚੱਲਦਾ, ਆਸ ਕੇਵਲ ਇੱਕ ਦੀ ਰੱਖਦਾ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਿਨ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ। ਤੇ ਕਹਿੰਦੇ ਸਾਰਾ ਕੁਝ ਵਾਪਰਦਾ ਕਦੋਂ? ਗੁਰ ਕਿਰਪਾ ਜੇ ਨਰ ਕੋ, ਜਿਨ੍ਹਾਂ ਤੇ ਉਹਦੀ ਕਿਰਪਾ ਹੋ ਜਾਏ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਣੀ। ਸਾਹਿਬ ਪਾਤਸ਼ਾਹ ਜੀ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਕਹਿੰਦੇ ਨੇ ਜਿਵੇਂ ਪਾਣੀ ਵਿੱਚ ਪਾਣੀ ਲੀਨ ਹੋ ਜਾਂਦਾ ਹੈ। ਇਹ ਸਿੱਖ ਦੀ ਪਰਿਭਾਸ਼ਾ ਹੈ, ਸਿੱਖ ਦੀ ਡੈਫੀਨੇਸ਼ਨ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਊਣਤਾਈਆਂ ਦੇ ਲਈ ਖਿਮਾ ਦੇ ਜਾਚਕ ਹਾਂ। ਭੁੱਲਾਂ ਸਾਰੀਆਂ ਸਾਡੀਆਂ, ਚੰਗੀਆਂ ਗੱਲਾਂ ਗੁਰਾਂ ਦੀਆਂ ਜਾਣਦਿਆਂ ਹਿਰਦੇ 'ਚ ਵਸਾਉਣੀਆਂ ਜੀ। ਸੋ ਆਓ ਫਤਿਹ ਦੀ ਸਾਂਝ ਪਾਈਏ, ਇੱਕੋ ਵਾਰ ਕਹਿਣ ਤੇ ਸਾਰੇ ਬੋਲੀਏ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ।